ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ, ਪੰਜਾਬੀ ਚੈਨਲ ਵਿੱਚ ਸਵਾਗਤ ਆ ਸਾਰਿਆਂ ਦਾ। ਤੇ ਇਸ ਟਾਈਮ ਮੇਰੇ ਕੋਲੇ ਤਕਰੀਬਨ ਅੱਠ ਵਜੇ ਦਾ ਟਾਈਮ ਆ ਤੇ ਮੈਂ Canada ਤੋਂ ਗੱਲ ਕਰ ਰਿਹਾ ਭਰਾ। ਤੇ ਤੁਹਾਨੂੰ ਕੁਝ ਦਿਨ ਪਹਿਲਾਂ ਹੀ ਇੱਕ ਵੀਡੀਓ ਸਾਂਝੀ ਕਰੀ ਸੀ ਕਿ ਕੁੜੀਆਂ ਕਿੱਦਾਂ ਜ਼ਿਆਦਾਤਰ ਗਲਤ ਕੰਮਾਂ ਵਿੱਚ ਜਾ ਰਹੀਆਂ ਨੇ, ਪਰ ਅੱਜ ਹੀ ਇੱਕ ਸਰੀ ਦਾ ਡਾਟਾ ਨਿਕਲ ਕੇ ਆਇਆ, ਤੁਹਾਨੂੰ ਹੈਰਾਨ ਕਰ ਦੂਗਾ, ਪਰੇਸ਼ਾਨ ਕਰ ਦੂਗਾ। ਤੁਸੀਂ ਸੋਚ ਕੇ ਰਾਤਾਂ ਨੂੰ ਤੁਹਾਡੀ ਨੀਂਦ ਉੱਡ ਜੂ ਵੀ ਅਸੀਂ ਆਪਦੇ ਬੱਚੇ ਕਿਉਂ ਬਾਹਰ ਭੇਜੇ, ਕਿਤੇ ਇਸ ਗਲਤ ਕੰਮ ਵਿੱਚ ਸਾਡਾ ਬੱਚਾ ਤਾਂ ਨਹੀਂ ਸ਼ਾਮਲ, ਸਾਡੀ ਕੁੜੀ ਤਾਂ ਨਹੀਂ ਸ਼ਾਮਲ। ਪੰਜਾਬ 'ਚ ਬੈਠਿਆਂ ਨੂੰ ਤੁਹਾਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੋਚਣ ਵਿੱਚ ਮਜਬੂਰ ਕਰ ਦੂਗਾ। ਜਿਹੜਾ ਸਰੀ ਦਾ ਡਾਟਾ ਆਇਆ, ਉਹਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਸੈਕਸ ਰੈਕਟ ਦੇ ਜਾਲ ਵਿੱਚ ਫਸਦੀਆਂ ਜਾ ਰਹੀਆਂ ਨੇਗੀਆਂ, ਖਾਸ ਕਰਕੇ ਉਹਨਾਂ ਦਾ ਕਹਿਣਾ ਇੰਟਰਨੈਸ਼ਨਲ ਸਟੂਡੈਂਟ। ਇੱਕ ਸਰੀ ਦੇ ਵਿੱਚ ਡਿਪਾਰਟਮੈਂਟ ਬਣਾਇਆ ਗਿਆ ਸੀ ਸਪੈਸ਼ਲ, ਉਹਨਾਂ ਨੂੰ ਪਤਾ ਲੱਗਿਆ ਕਿ ਸੈਕਸ ਰੈਕਟ ਦੇ ਸੈਕਸ ਇੱਕ ਕਹਿ ਲਓ ਜਾਲ ਦੇ ਵਿੱਚ ਕੁੜੀਆਂ ਫਸਦੀਆਂ ਜਾਂਦੀਆਂ ਨੇ, ਇਹਦਾ ਕਾਰਨ ਕੀ ਆ, ਕੌਣ ਫਸਾ ਰਿਹਾ। ਇਹਦੇ ਤੇ ਇੱਕ ਟੀਮ ਬਣਾਈ ਸੀਗੀ ਬੀਸੀ ਦੇ ਵਿੱਚ, ਸਰੀ ਦੇ ਵਿੱਚ ਬਹੁਤ ਸਾਰੇ ਅਫਸਰ ਇਹਦੇ ਉੱਤੇ ਕੰਮ ਕਰ ਰਹੇ ਨੇ। ਉਹਨਾਂ ਨੂੰ ਪਤਾ ਵੀ ਕਿਹੜੀਆਂ ਕੁੜੀਆਂ ਤਾਂ ਆਪਦੀ ਮਰਜ਼ੀ ਨਾਲ ਇਹ ਗਲਤ ਕੰਮ ਕਰ ਰਹੀਆਂ ਨੇ ਤੇ ਕਿਹੜੀਆਂ ਕੁੜੀਆਂ, ਨੌਜਵਾਨ ਬੱਚੇ ਕਹਿ ਲਓ, ਟੀਨੇਜਰ ਕਹਿ ਲਓ ਕਿ ਅਠਾਰਾਂ ਸਾਲ ਤੋਂ ਛੋਟੇ ਬੱਚੇ ਜਾਂ ਇੰਟਰਨੈਸ਼ਨਲ ਜਿਹੜੇ ਆਏ ਹੋਏ ਬੱਚੇ ਨੇ, ਕੁੜੀਆਂ ਬਾਹਰਲੇ ਦੇਸ਼ਾਂ ਦੇ ਪੜ੍ਹਨ, ਵੀ ਉਹ ਫਸਦੀਆਂ ਜਾ ਰਹੀਆਂ ਨੇਗੀਆਂ। ਤਾਂ ਇਹਦੇ ਵਿੱਚ ਦੱਸਿਆ ਗਿਆ ਕਿ ਜਿਹੜੀ ਇੱਕ ਲਿਓ ਦੀ ਲਿਸਟ ਵੈਬਸਾਈਟ ਆ ਗਈ, ਸਿਰਫ ਉਹਦੇ ਉੱਤੇ ਕੱਲੀ ਸਰੀ ਦੇ ਵਿੱਚ ਪੰਜ ਹਜ਼ਾਰ ਕੁੜੀਆਂ ਨੇਗੀਆਂ ਜਿਹੜੀਆਂ ਇਹ ਧੰਦਾ ਕਰ ਰਹੀਆਂ ਨੇ, ਕਹਿ ਲਓ ਗਲਤ ਕੰਮ ਕਰ ਰਹੀਆਂ ਨੇ, ਪੈਸੇ ਕਮਾਉਣ ਦਾ ਜਰੀਆ ਬਣਾ ਰੱਖਿਆ। ਤੇ ਉਹਨਾਂ ਦੀਆਂ ਫੋਟੋਆਂ ਵੀ ਤੁਹਾਨੂੰ ਮਿਲ ਜਾਣਗੀਆਂ ਉਹਦੇ ਉੱਤੇ। ਤੇ ਕੁਝ ਹੋਰ ਇੰਸਟਾਗ੍ਰਾਮ, ਫੇਸਬੁੱਕ ਜਿਹੜੀਆਂ ਉਹ ਸਾਈਡਾਂ ਨੇ ਉਹ ਅਲੱਗ ਰਹਿ ਗਈਆਂ, ਹੋਰ ਵੀ ਬਹੁਤ ਸਾਰੀਆਂ ਹੋਣਗੀਆਂ। ਤਾਂ ਕੁੱਲ ਮਿਲਾ ਕੇ ਇਹ ਆ ਹਜ਼ਾਰਾਂ ਦੇ ਹਿਸਾਬ ਨਾਲ ਗਿਣਤੀ ਆ ਕਿ ਸਰੀ ਦੇ ਵਿੱਚ ਕੰਮ ਕਰ ਰਹੀਆਂ ਨੇ ਕੁੜੀਆਂ, ਸੈਕਸ ਜਿਹੜਾ ਇੱਕ ਗਲਤ ਕਹਿ ਲਓ ਇਹ ਕੰਮ ਕਰ ਰਹੀਆਂ ਨੇ। ਉਹਨਾਂ ਨੇ ਕੁਛ ਨੇ ਧੰਦਾ ਅਪਣਾ ਰੱਖਿਆ, ਕੁਛ ਇਹਦੇ ਵਿੱਚ ਫਸ ਗਈਆਂ ਜਾਲ ਦੇ ਵਿੱਚ। ਤਾਂ ਸਰੀ ਕੋਈ ਬਾਹਲਾ ਵੱਡਾ ਸ਼ਹਿਰ ਨਹੀਂ ਹੈਗਾ, ਇੱਕ ਛੋਟਾ ਜਿਹਾ ਆਪਣੇ Punjab ਦਾ ਕੋਈ ਕਿਸੇ ਕਹਿ ਲਓ ਇੱਕ ਜ਼ਿਲ੍ਹਾ ਹੁੰਦਾ, ਉਹਦਾ ਨੋਰਮਲ ਛੋਟਾ ਸ਼ਹਿਰ ਹੈਗਾ। ਤੇ ਇਹਦੇ ਵਿੱਚ ਉਹ ਕਹਿੰਦੇ ਯੰਗ ਕੁੜੀਆਂ ਬੜੀਆਂ ਫਸ ਗਈਆਂ ਤੇ ਇਹਦਾ ਆਮ ਲੋਕਾਂ ਨੂੰ ਨਹੀਂ ਪਤਾ ਲੱਗਣਾ ਕਿ ਕੌਣ ਆਪਦੀ ਮਰਜ਼ੀ ਨਾਲ ਜਾਂ ਫਸੀ ਹੋਈ ਆ। ਤੇ ਜਿਹੜੀਆਂ ਗੈਂਗਾਂ ਨੇ ਫਸਾ ਵੀ ਰੱਖੀਆਂ ਨੇ, ਉਹਦੇ ਵਿੱਚ ਬਹੁਤ ਸਾਰਾ ਇਦਾਂ ਦੀ ਆ ਕਿ ਜਿਹੜੇ ਕੋਈ ਜਾਲ ਦੇ ਵਿੱਚ ਫਸਿਆ, ਉਹਨਾਂ ਦੇ ਉਹਨਾਂ ਨੇ ਆਪਦੇ ਟੈਗ ਲਾਤੇ, ਕਹਿ ਲਓ ਇੱਕ ਟੈਟੂ ਲਾਤੇ ਵੀ ਇਹ ਸਾਡੀ ਸਾਡੇ ਸਾਡਾ ਵਰਕਰ ਆ, ਫਸਾ ਕੇ ਜਾਲ ਦੇ ਵਿੱਚ, ਜਾਂ ਕੋਈ ਬਾਰ ਕੋਡ ਲਾਤੇ, ਉਹਨਾਂ ਦੇ ਇਸ ਤਰ੍ਹਾਂ ਦੇ ਟੈਟੂ ਬਣਵਾਤੇ ਕਿ ਇਹ ਕੱਲ ਨੂੰ ਕੋਈ ਹੋਰ ਨਾ ਹਾਇਰ ਕਰ ਸਕੇ। ਤਾਂ ਜਿਹੜੀਆਂ ਯੰਗ ਕੁੜੀਆਂ ਨੇ ਉਹ ਫਸਦੀਆਂ ਕਿੱਦਾਂ ਨੇ? ਉਹ ਕਹਿੰਦੇ ਵੀ ਤੁਹਾਡੇ ਮੌਲਾਂ ਦੇ ਵਿੱਚ ਉਹਨਾਂ ਦੇ ਬੰਦੇ ਖੜੇ ਹੋਣਗੇ, ਕਾਲਜਾਂ ਦੇ ਅੱਗੇ ਖੜ੍ਹੇ ਹੋਣਗੇ, ਸਕੂਲਾਂ ਦੇ ਅੱਗੇ ਖੜ੍ਹੇ ਹੋਣਗੇ, ਤੇ ਉਹ ਕਹਿੰਦੇ ਕਿਤੇ ਵੀ ਖੜ੍ਹੇ ਹੋ ਸਕਦੇ ਨੇ। ਪਹਿਲਾਂ ਉਹ ਕੁੜੀ ਨੂੰ ਫਸਾਉਂਦੇ ਨੇ ਤੇ ਉਹ ਟਾਰਗੇਟ ਵੀ ਇੱਦਾਂ ਬਣਾਉਂਦੇ ਨੇ। ਮੰਨ ਲਓ ਉਹ ਦੇਖ ਲਾਦੇ ਆ ਕਿਸੇ ਸ਼ੋਪਿੰਗ ਸੈਂਟਰ ਦੇ ਵਿੱਚ, ਮਾਲ ਦੇ ਵਿੱਚ, ਕਿ ਕੁੜੀ ਨੂੰ ਪੈਸਿਆਂ ਦੀ ਜ਼ਰੂਰਤ ਆ, ਉਹਨੂੰ ਦੇਖ ਅੰਦਾਜ਼ਾ ਲਾ ਲੈਂਦੇ ਆ ਵੀ ਇਹ ਕੁੜੀ ਥੋੜ੍ਹੀ ਸੈਡ ਆ ਜਾਂ ਕਿਸ ਵਜ੍ਹਾ ਨਾਲ ਹੈ, ਇਹਨੂੰ ਪੈਸਿਆਂ ਦੀ ਜ਼ਰੂਰਤ ਆ। ਉਹਨਾਂ ਨੂੰ ਪਤਾ ਲਾ ਲਾਦੇ ਵੀ ਇਹ ਕੁੜੀ ਨੂੰ ਪੈਸਿਆਂ ਦੀ ਜ਼ਰੂਰਤ ਆ, ਉਹਨੂੰ ਆਪਦੇ ਜਾਲ ਵਿੱਚ ਫਸਾ ਲਾਦੇ ਆ। ਪਿਆਰ ਦੇ ਝਾਂਸੇ ਵਿੱਚ ਲਾ ਲਓ, ਦੋਸਤ ਬਣਾ ਕੇ ਲਾ ਲਓ, ਕੁੜੀ ਨੂੰ ਫਸਾਉਂਦੇ ਨੇ। ਉਸ ਤੋਂ ਬਾਅਦ ਉਹਦੀ ਪੈਸਿਆਂ 'ਚ ਮਦਦ ਕਰਦੇ ਨੇ, ਫਿਰ ਲਿਆਂਦੇ ਉਹਦਾ ਭਰੋਸਾ ਜਿੱਤਦੇ ਨੇ। ਭਰੋਸਾ ਜਿੱਤਣ ਤੋਂ ਬਾਅਦ ਉਹਨੂੰ ਗਲਤ ਰਾਹ ਦੇ ਵਿੱਚ ਫਸਾ ਲੈਂਦੇ ਨੇ। ਗਲਤ ਗਲਤ ਰਾਹ ਦੇ ਵਿੱਚ ਫਸਾਉਣ ਤੋਂ ਬਾਅਦ ਫਿਰ ਉਹ ਤੋਂ ਜ਼ਬਰਦਸਤੀ ਇਹ ਕੰਮ ਕਰਾਉਂਦੇ ਨੇ, ਤੇ ਉਹ ਬਲੈਕਮੇਲ ਕਹਿ ਲਓ, ਕੁਛ ਕਹਿ ਲਓ, ਤੇ ਉਹਦੇ ਜਾਲ ਵਿੱਚ ਫਸ ਜਾਂਦੀ ਹੈ। ਤੇ ਉਹਨੂੰ ਇਹ ਤਾਂ ਹੈ ਨਹੀਂ ਇੰਡੀਆ ਵਾਂਗ ਜਾਂ ਹੋਰ ਦੇਸ਼ਾਂ ਵਾਂਗ ਕਿ ਭਾਈ ਕੁੜੀ ਨੂੰ ਚੱਕ, ਜਵਾਕਾਂ ਨੂੰ ਚੱਕ ਲਿਆ ਜ਼ਬਰਦਸਤੀ, ਉਹਨੂੰ ਇੱਕ ਕਮਰੇ 'ਚ ਬੰਦ ਰੱਖਿਆ, ਉਹ ਤੋਂ ਗਲਤ ਕੰਮ ਕਰਿਆ। ਇੱਥੇ ਨਹੀਂ, ਇੱਥੇ ਟੈਕਨੋਲੋਜੀ ਨਾਲ ਫਸਾਉਂਦੇ ਨੇ ਉਹਨੂੰ ਆਪਦੇ ਜਾਲ ਦੇ ਅੰਦਰ। ਜਦੋਂ ਇੱਕ ਵਾਰੀ ਕੁੜੀ ਫਸ ਜਾਂਦੀ ਆ, ਫਿਰ ਉਹ ਤੋਂ ਜਿੰਨਾ ਮਰਜ਼ੀ ਗਲਤ ਕੰਮ ਕਰਾਉਣ, ਕੁਛ ਪੈਸੇ ਉਹ ਲੈਂਦੇ ਨੇ, ਕੁਛ ਕੁੜੀ ਲੈਂਦੀ ਆ, ਉਹ ਧੰਦਾ ਚੱਲੀ ਜਾਂਦਾ ਗਾ। ਹੁਣ ਇਹਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਅਲੱਗ-ਅਲੱਗ ਦੇਸ਼ਾਂ ਦੇ ਵਿੱਚੋਂ ਆਈਆਂ ਨੇ, ਅਨਲਿਮਟਿਡ ਨੇ, ਇੱਥੇ ਕੋਈ ਗਿਣਤੀ ਨਹੀਂ ਕਰ ਸਕਦੇ। ਦਿੱਲੀ 'ਚ ਵੀ ਘੱਟ ਹੋਣਗੀਆਂ ਕੰਮ ਕਰਨ ਵਾਲੀਆਂ, ਇੱਦਾਂ ਨਹੀਂ ਕਿ ਹਰ ਦੇਸ਼ 'ਚ, ਹਰ ਦੇਸ਼ ਦੇ ਵਿੱਚ ਹੈਗੀਆਂ ਨੇ, ਦਿੱਲੀ 'ਚ ਵੀ ਘੱਟ ਹੋਣਗੀਆਂ। ਤੇ ਆਪਾਂ ਨੂੰ ਉੱਥੇ ਬੈਠਿਆਂ ਨੂੰ ਲੱਗਦਾ ਕਿ ਸ਼ਾਇਦ ਇਹ ਵੱਡੇ ਦੇਸ਼ ਨੇ, ਇੱਥੇ ਇੱਦਾਂ ਦਾ ਧੰਦਾ ਨਹੀਂ ਚੱਲਦਾ ਹੋਣਾ, ਪਰ ਇੱਥੇ ਸਭ ਇੱਥੇ ਵੀ ਚੱਲਦਾ। ਅੱਜ ਦੇ ਹਾਲਾਤਾਂ ਦੇ ਹਿਸਾਬ ਨਾਲ ਦਿੱਲੀ 'ਚ ਇਸ ਤਰ੍ਹਾਂ ਦਾ ਧੰਦਾ ਕਰਨ ਵਾਲੀਆਂ ਘੱਟ ਹੋਣਗੀਆਂ, ਪਰ ਇਸ ਟਾਈਮ Canada ਦੇ ਵਿੱਚ ਵੱਧ ਨੇ। ਹਾਲਾਤ ਇਹੋ ਜਿਹੇ ਹੋ ਗਏ, ਪਿੱਛੋਂ ਕਰਜ਼ੇ ਚੱਕ ਕੇ ਆਏ ਸੀਗੇ, ਪਰ ਇੱਥੇ ਜਿਹੜੇ ਉਹ ਲੋਕ ਨੇ ਜਾਲ 'ਚ ਫਸਾਉਣ ਵਾਲੇ, ਉਹ ਇਸ ਚੀਜ਼ ਦਾ ਫਾਇਦਾ ਚੱਕਦੇ ਨੇ। ਉਹਨਾਂ ਨੇ ਕੁੜੀ ਦੇਖੀ ਚੰਗੀ, ਉਹਨੂੰ ਫਸਾ ਲੈਣਾ, ਉਦੋਂ ਬਾਅਦ ਗਾਹਕ ਭੇਜਣਾ। ਪਿੱਛੇ ਇੱਕ ਵੀਡੀਓ ਆਈ ਆ, ਕੁੜੀ ਨੇ ਦੱਸਿਆ, ਉਹਨਾਂ ਦੇ ਜਾਲ ਦੇ ਵਿੱਚ ਫਸੀ ਉਹ ਕੁੜੀ ਆ, ਉਹਨੇ ਦੱਸਿਆ, ਉਹਨੇ ਆਪਦਾ ਰਾਜ ਨਹੀਂ, ਮੀਡੀਆ ਦੇ ਉੱਤੇ ਆਈ, ਉਹਨੇ ਆਪਦਾ ਰਾਜ ਨਹੀਂ ਉਗਲਿਆ। ਉਹ ਡਿਪਾਰਟ ਉਹਨਾਂ ਦੇ ਦੱਸਣ ਦੇ ਮੁਤਾਬਿਕ ਕਿ ਕੁੜੀ ਕੋਲੇ ਇੱਕ ਦਿਨ ਦੇ ਵਿੱਚ ਪੰਦਰਾਂ ਪੰਦਰਾਂ ਗਾਹਕ ਭੇਜਦੇ ਸੀਗੇ ਸੈਕਸ ਵਰਕਰ, ਵੀ ਉਹਦੇ ਨਾਲ ਗਲਤ ਕੰਮ ਕਰਨ ਪਿੱਛੇ ਪੰਦਰਾਂ ਪੰਦਰਾਂ ਬੰਦੇ ਭੇਜਣੇ, ਪੰਦਰਾਂ ਪੰਦਰਾਂ ਨੂੰ ਉਹਨੇ ਅਟੈਂਡ ਕਰਨਾ। ਫਿਰ ਜੀ ਕਹਿੰਦੇ ਵਿੱਚ ਕੁੜੀਆਂ ਨਸ਼ਿਆਂ ਤੇ ਵੀ ਲੱਗੇ ਤੇ ਜਿਹੜੇ ਨਸ਼ੇ 'ਚ ਲੱਗਦੇ ਆ ਉਹਦੇ ਨਾਲ ਉਹੋ ਜਿਹਾ ਵਿਵਹਾਰ ਕਰਦੇ ਨੇ। ਤੇ ਤੁਸੀਂ ਮੰਨ ਕੇ ਚੱਲੋ ਵੀ ਹੈਰਾਨੀਜਨਕ ਗੱਲ ਆ ਵੀ ਐਡੇ ਵੱਡੇ ਦੇਸ਼ ਦੇ ਵਿੱਚ ਵੀ ਆਹ ਕੰਮ ਚੱਲ ਰਹੇ ਨੇਗੇ। ਉਹਨਾਂ ਦੇ ਫਸਾਉਣ ਦੇ ਤਰੀਕੇ ਅਲੱਗ ਨੇ, ਦੋਸਤ ਬਣਾਉਣਾ, ਫਿਰ ਫਸਾਉਣਾ ਜੀ, ਫਿਰ ਪੈਸਿਆਂ ਦਾ ਲਾਲਚ ਦੇਣਾ, ਗੱਡੀਆਂ 'ਚ ਘੁਮਾਉਣਾ, ਫਿਰ ਤੁਹਾਨੂੰ ਇਸ ਰਸਤੇ ਉੱਤੇ ਲੈ ਆਉਣਾ, ਫਿਰ ਨਵਾਂ ਉਹਨਾਂ ਨੇ ਭਾਲਣਾ। ਉਹਨਾਂ ਨੂੰ ਪਤਾ ਵੀ ਜਿਹੜੇ ਵਿਦੇਸ਼ਾਂ ਤੋਂ ਆਏ ਹੋਏ ਨੇ ਇੱਥੇ ਖਰਚਾ ਕਰਕੇ, ਉਹ ਸਾਰੇ ਅੱਜ ਕੰਮ ਹੈ ਨਹੀਂ, ਉਹਨਾਂ ਨੂੰ ਪੈਸਿਆਂ ਦੀ ਲੋੜ ਆ, ਤਾਂ ਇਹ ਉਹਨਾਂ ਦਾ ਪੈਸਿਆਂ ਦਾ ਇੱਕ ਜ਼ਰੀਆ ਬਣਦੇ ਨੇ, ਉਹਨਾਂ ਨੂੰ ਫਸਾਉਣ ਦੇ ਤਰੀਕੇ ਲੱਭਦੇ ਨੇ। ਤਾਂ ਇਹ ਗੱਲ ਤੇ ਬੜੀ ਹੈਰਾਨੀ ਆ ਕਿ ਸਰਦਾਰ ਵੱਡੇ ਵੱਡੇ ਘਰਾਂ ਦੀਆਂ ਕੁੜੀਆਂ ਤੀਹ ਤੀਹ ਲੱਖ, ਪੱਚੀ ਪੱਚੀ ਲੱਖ ਲਾ ਕੇ ਭੇਜੀਆਂ ਨੇ, ਫਿਰ ਇੱਥੇ ਆ ਕੇ ਉਹਨਾਂ ਨੂੰ ਇਹ ਕੰਮ ਕਰਨਾ ਪੈ ਰਿਹਾ ਹੈਗਾ। ਮਜਬੂਰੀ ਕਹਿ ਲਓ, ਸ਼ੌਂਕ ਕਹਿ ਲਓ, ਆਪਾਂ ਕੁਛ ਨਹੀਂ ਕਹਿ ਸਕਦੇ। ਪਰ ਉੱਥੇ ਬੈਠਿਆ ਮਾਂ ਪਿਓ ਇਹ ਸੋਚੀ ਜਾਂਦਾ ਹੋਣਾ ਵੀ ਸਾਡੀ ਕੁੜੀ ਪੈਸੇ ਭੇਜਦੀ ਹੈ, ਸ਼ਾਇਦ ਚੰਗਾ ਕੰਮ ਕਰਦੀ ਹੋਣੀ, ਹੋ ਸਕਦਾ ਬੁਰਾ ਕੰਮ ਵੀ ਕਰਦੀ ਹੋਵੇ। ਤਾਂ ਤੁਸੀਂ ਇਹ ਸੋਚੋ ਕਿ ਬੱਚੇ ਕਿੰਨੀ ਗਲਤ ਸਾਈਡ, ਕੱਲੀਆਂ ਕੁੜੀਆਂ ਨਹੀਂ, ਇਹਦੇ ਵਿੱਚ ਇਨਵੋਲਵ ਨੇ ਆਂਟੀਆਂ ਬੱਚਿਆਂ ਵਾਲੀਆਂ ਤੇ ਹਰ ਤਰ੍ਹਾਂ ਉਮਰ ਦੀਆਂ ਇਹਦੇ ਵਿੱਚ ਅਨਮੋਲ ਉਹ ਨੇ, ਟਾਰਗੇਟ ਨੇ ਵਿੱਚ ਬਹੁਤ ਸਾਰੀਆਂ ਨੇ ਜਿਹੜੀਆਂ ਵੱਡੀ ਉਮਰ ਦੀਆਂ ਵੀ ਇਹ ਗਲਤ ਕੰਮ ਕਰਦੀਆਂ ਨੇ, ਸ਼ੌਂਕ ਆ, ਪੈਸੇ ਕਮਾਉਂਦੀਆਂ ਨੇ। ਤਾਂ ਇਹਦੇ ਵਿੱਚ ਕੋਈ ਆਈਡੀਆ ਨਹੀਂ ਕਿ ਕੋਈ ਵੱਡੇ ਛੋਟੇ ਸਾਰੇ ਉਮਰ ਦੇ ਇਹਦੇ ਵਿੱਚ ਕਹਿ ਲਓ ਸੈਕਸ ਵਰਕਰ ਬਣੇ ਫਿਰਦੇ ਨੇ। ਕੁਛ ਸ਼ੌਂਕੀਆ ਕਰਦੇ ਨੇ ਤੇ ਕੁਛ ਜਾਲ 'ਚ ਫਸਾ ਰੱਖੇ ਨੇਗੇ, ਕਹਿ ਲਓ ਇੱਕ ਦਲਾਲ ਕਹਿ ਲਓ ਉਹਨਾਂ ਨੂੰ, ਉਹਨਾਂ ਨੇ ਫਸਾ ਰੱਖੇ ਨੇ। ਪਰ ਇਹਦੇ ਵਿੱਚ ਇਹ ਨਹੀਂ ਪਤਾ ਲੱਗਦਾ ਕਿ ਫਸਾਏ ਕਿਹੜੇ ਨੇ, ਆਮ ਬੰਦਿਆਂ ਨੂੰ ਆਪਦੇ ਸ਼ੌਂਕ ਨਾਲ ਕਿਹੜਾ ਕਰ ਰਹੇ ਨੇ, ਕਿਉਂਕਿ ਉੱਥੇ ਸ਼ੋਅ ਹੀ ਨਹੀਂ ਹੁੰਦਾ ਵੀ ਇਹ ਫਸਿਆ ਹੋਇਆ ਕਿ ਉਹ ਵੀ ਫਲੈਟ ਦੇ ਵਿੱਚ ਰਹਿੰਦੇ ਨੇ, ਜਿਹੜੇ ਸ਼ੌਂਕ ਨਾਲ ਕਰਦੇ ਨੇ ਉਹ ਵੀ ਫਲੈਟ ਦੇ ਵਿੱਚ ਰਹਿੰਦੇ ਨੇ। ਸਿਰਫ ਇਹ ਮੁਲਾਜ਼ਮਾਂ ਨੂੰ ਪਤਾ, ਅਫਸਰਾਂ ਨੂੰ ਪਤਾ ਵੀ ਉਹ ਦੇਖ ਲੈਂਦੇ ਨੇ ਕਿ ਉਹਨਾਂ ਦਾ ਰੋਜ਼ ਉਹਨਾਂ ਦੀ ਗੱਲਬਾਤ ਹੁੰਦੀ ਆ, ਉਹਨਾਂ ਨੂੰ ਉਹ ਪਤਾ ਲਾ ਲੱਗਦਾ ਕਿ ਇਹ ਕੁੜੀ ਜ਼ਬਰਦਸਤੀ ਫਸਾਈ ਗਈ ਆ ਕਿ ਆਪਦੇ ਸ਼ੌਂਕ ਨਾਲ ਕਰ ਰਹੀ ਹੈ। ਤਾਂ ਅੱਜ ਵੀਰੋ ਇਹੀ ਗੱਲ ਸੀ, ਅਸੀਂ ਤਾਂ ਵੀਡੀਓ ਬਣਾਈ ਸੀ ਇੱਥੋਂ ਆਪਦਾ ਦੇਖ ਕੇ ਵੀ ਆਹ ਅੱਜ ਦੇ ਆਹ ਹਾਲਾਤ ਨੇ, ਪਰ ਹੁਣ ਲੋਕਾਂ ਸਾਹਮਣੇ ਮੀਡੀਆ ਵਿੱਚ ਹੀ ਇਹ ਗੱਲ ਆ ਗਈ ਕਿ ਭਾਈ ਹਜ਼ਾਰਾਂ ਦੇ ਹਿਸਾਬ ਨਾਲ ਇਹ ਗਲਤ ਕੰਮ 'ਚ ਕੁੜੀਆਂ ਪੈ ਰਹੀਆਂ ਨੇਗੀਆਂ, ਬੱਚੇ ਖਰਾਬ ਹੋ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਦੁਨੀਆ ਭਰ ਦੇ ਦੇਸ਼ ਤੋਂ ਉਰੇ ਆਏ ਹੋਏ ਨੇ ਦੇਸ਼ਾਂ ਦੇ ਵਿੱਚੋਂ, ਪਰ ਇੱਥੇ ਆ ਕੇ ਇਹ ਗਲਤ ਕੰਮਾਂ ਵਿੱਚ ਪੈ ਗਏ। ਤੇ ਜੇ ਕਿਤੇ ਤੁਸੀਂ ਨਵੇਂ ਬੱਚਿਆਂ ਨੂੰ ਨਾ ਭੇਜਿਓ, ਤੁਹਾਨੂੰ ਪਹਿਲਾਂ ਵੀ ਇਹੀ ਬੇਨਤੀ ਕੀਤੀ ਸੀ, ਨਵੇਂ ਨਵੇਂ ਡਾਟੇ ਨਿਕਲ ਡਾਟਾ ਨਿਕਲ ਕੇ ਆ ਰਿਹਾ, ਸਿਰਫ ਇਹ ਤਾਂ ਇਕੱਲਾ ਸਰੀ ਦਾ, ਜੇ ਪੂਰੇ Canada ਦਾ ਡਾਟਾ ਲਾਉਂਗੇ ਪਤਾ ਨਹੀਂ ਗੱਲ ਕਿੱਥੇ ਵਗ ਜਾਣੀ ਆ, ਤੁਹਾਡਾ ਭਰੋਸਾ ਹੀ ਉੱਡ ਜੂ ਕਿ ਆਪਣਾ ਬੱਚਾ ਉੱਥੇ ਵਗ ਗਿਆ, ਸਹੀ ਹੈਗਾ ਕਿ ਨਹੀਂ ਹੈਗਾ। ਵਾਹਿਗੁਰੂ ਕਰੇ ਬੱਚੇ ਬਚੇ ਰਹਿਣ, ਪਰ ਹਾਲਾਤ ਇੱਥੋਂ ਦੇ ਬੜੇ ਖਰਾਬ ਨੇ। ਬੱਚੇ ਨੂੰ ਜੇ ਤੁਹਾਡਾ ਬੱਚਾ ਇੰਡੀਆ ਆ ਸਕਦਾ, ਤੁਹਾਡੇ ਬੱਚੇ ਕੋਲੇ ਕੰਮ ਨਹੀਂ ਹੈਗਾ ਜਾਂ ਕਮਾਉਂਦਾ ਨਹੀਂ, ਤੁਸੀਂ ਉਹਨੂੰ ਇੰਡੀਆ ਬੁਲਾ ਲਓ, ਉਹਦਾ ਉੱਥੇ ਕੋਈ ਗੱਲ ਨਹੀਂ, ਉੱਥੇ ਇੰਨੇ ਪੈਸੇ ਲੱਗੇ ਸੀ ਕੋਈ ਗੱਲ ਨਹੀਂ, ਜੇ ਕੰਮ ਇੱਥੇ ਧੱਕੇ ਖਾ ਰਿਹਾ ਤਾਂ ਉਹਨੂੰ ਵਾਪਸ ਬੁਲਾਓ, ਜੇ ਕੰਮ ਮਿਲ ਰਿਹਾ ਤਾਂ ਚਲੋ ਚੰਗੀ ਗੱਲ ਆ, ਉਹ ਵੱਖਰੀ ਗੱਲ ਆ, ਪਰ ਜੇ ਤੁਸੀਂ ਦੋਹਾਂ ਚਾਰਾਂ ਸਾਲਾਂ ਦਾ ਭੇਜਿਆ ਉਹਨੂੰ ਕੰਮ ਨਹੀਂ ਮਿਲਿਆ ਤਾਂ ਆਪਦੇ ਬੱਚੇ ਨੂੰ ਵਾਪਸ ਬੁਲਾਓ। ਜਿੱਥੇ ਇੰਨੇ ਪੈਸੇ ਬਰਬਾਦ ਹੋ ਗਏ ਤਾਂ ਕੋਈ ਗੱਲ ਨਹੀਂ, ਉੱਥੇ ਉਹਦਾ ਕੰਮ ਖੁਲਵਾ ਦਿਓ, ਪਰ ਪੁੱਛੋ ਉਹਨੂੰ ਵੀ ਇੱਥੇ ਤੰਗੀ ਤਾਂ ਨਹੀਂ ਹੈਗੀ, ਜੇ ਤੰਗੀ ਆ ਤਾਂ ਵਾਪਸ ਬੁਲਵਾ ਲਓ, ਜੇ ਕੰਮ ਕਰ ਰਿਹਾ ਤਾਂ ਕੋਈ ਗੱਲ ਨਹੀਂ, ਵਧੀਆ ਕੰਮ ਕਰਦਾ ਤਾਂ ਵਧੀਆ ਕੰਮ ਕਰਨ ਦਿਓ। ਬਾਕੀ ਤੁਹਾਡੇ ਹੱਥ ਫੈਸਲਾ, ਨਵੇਂ ਜਵਾਕਾਂ ਨੂੰ ਨਾ ਭੇਜਿਆ ਕਰੋ ਵੀਰੋ, ਪਹਿਲਾਂ ਵੀ ਬੇਨਤੀ ਕਰੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।